ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ B B M B ਵੱਲੋਂ ਇੱਕ Notification ਜਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਹੋਰ ਜਿਹੜਾ ਇਹ ਛੱਡਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਹੜ੍ਹ ਵਾਲੀ ਸਥਿਤੀ ਬਣੀ ਹੋਈ ਹੈ, ਕਈ ਪਿੰਡ ਜਿਹੜੇ ਨੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਕਿਸਾਨਾਂ ਦੀਆਂ ਫਸਲਾਂ ਲਗਾਤਾਰ ਖਰਾਬ ਹੋ ਰਹੀਆਂ ਨੇ, ਜਿਸ ਲਈ ਕਿ ਤੁਹਾਨੂੰ ਦੱਸ ਦਈਏ ਕਿ ਹੁਣ B B M B ਵੱਲੋਂ ਇੱਕ ਹੋਰ Notification ਜਾਰੀ ਕੀਤੀ ਗਈ ਹੈ, ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਹੈ Pong Dam ਦਾ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ, ਚੌਵੀ ਘੰਟਿਆਂ ਦੇ ਵਿੱਚ ਲਗਾਤਾਰ ਵੱਧ ਰਿਹਾ, ਜਿਸ ਕਰਕੇ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ, ਕਈ ਪਿੰਡ ਜਿਹੜੇ ਨੇ ਪਾਣੀ ਹੇਠ ਆਏ ਹੋਏ ਨੇ, ਲਗਾਤਾਰ ਰੈਸਕਿਊ ਆਪਰੇਸ਼ਨ ਵੀ ਚਲਾਇਆ ਜਾ ਰਿਹਾ। ਪਰ ਤਸਵੀਰਾਂ ਜਿੱਥੇ ਲਗਾਤਾਰ ਕਈ ਕਿਸਾਨਾਂ ਦੀ ਕਈ ਏਕੜ ਜ਼ਮੀਨ ਜਿਹੜੀ ਹੈ ਫਸਲ ਵਾਲੀ ਉਹ ਖਰਾਬ ਹੋ ਚੁੱਕੀ ਹੈ, ਫਸਲਾਂ ਲਗਾਤਾਰ ਬਰਬਾਦ ਹੋ ਰਹੀਆਂ ਨੇ, ਤੇ B B M B ਵੱਲੋਂ Notification ਜਾਰੀ ਕਰ ਦਿੱਤਾ ਗਿਆ ਕਿ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਇਹ ਹੋਰ ਛੱਡਿਆ ਜਾਣਾ। ਇਸ ਤੋਂ ਪਹਿਲਾਂ ਵੀ ਸੱਠ ਹਜ਼ਾਰ ਦੇ ਕਰੀਬ ਦੱਸਿਆ ਗਿਆ ਕਿ ਕਿਊਸਿਕ ਪਾਣੀ ਲਗਾਤਾਰ ਥੋੜਾ ਥੋੜਾ ਕਰਕੇ ਪੰਜਾਬ ਦੇ ਵਿੱਚ ਛੱਡਿਆ ਜਾ ਰਿਹਾ ਸੀ, ਕਿਉਂਕਿ ਹਿਮਾਚਲ ਦੇ ਵਿੱਚ ਦੱਸਿਆ ਜਾ ਰਿਹਾ ਇੱਕ ਲੱਖ ਤੋਂ ਵੱਧ ਕਿਊਸਿਕ ਪਾਣੀ ਜਿਹੜਾ ਏ ਉਹ ਆ ਰਿਹਾ ਹੈ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਕੁਦਰਤ ਦੀ ਤਬਾਹੀ ਜਿਹੜੀ ਹੈ ਲਗਾਤਾਰ ਮਚੀ ਹੋਈ ਹੈ। ਲਗਾਤਾਰ ਕੁਦਰਤ ਦੇ ਵੱਲੋਂ ਜੋ ਕਈ ਥਾਵਾਂ ਤੇ ਜਿਹੜੇ ਬੱਦਲ ਫੱਟੇ, ਜਿਸ ਕਰਕੇ ਹਿਮਾਚਲ ਦੇ ਵਿੱਚ ਹੜ੍ਹ ਵਾਲੀ ਸਥਿਤੀ ਬਣੀ ਹੋਈ ਹੈ। ਲਗਾਤਾਰ ਕਈ ਘਰ ਜਿਹੜੇ ਨੇ ਡਿੱਗ ਰਹੇ, ਸੜਕਾਂ ਜਿਹੜੀਆਂ ਨੇ ਟੁੱਟ ਰਹੀਆਂ ਨੇ, ਪਰ ਪਾਣੀ ਲਗਾਤਾਰ ਪੰਜਾਬ ਦੇ ਨਿਚਲੇ ਸਤਰ ਤੇ ਆ ਰਹੀਆਂ ਨੇ, ਜਿਸ ਕਰਕੇ ਪੰਜਾਬ ਦੇ ਵਿੱਚ ਹੜ੍ਹ ਵਾਲੀ ਸਥਿਤੀ ਬਣੀ ਹੋਈ ਹੈ। ਪੰਦਰਾਂ ਹਜ਼ਾਰ ਕਿਊਸਿਕ ਪਾਣੀ ਹੋਰ ਛੱਡਿਆ ਜਾਣਾ ਹੈ। ਤਾਂ ਦਸੂਆ ਤੋਂ ਜਿਹੜੇ ਮੇਰੇ ਸਹਿਯੋਗੀ ਜਿਹੜੇ ਰਮੇਸ਼ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਗੇ। ਜੀ ਰਮੇਸ਼, ਲਗਾਤਾਰ ਜਿਹੜੇ Pong Dam ਤੋਂ ਪਾਣੀ ਛੱਡਿਆ ਜਾ ਰਿਹਾ ਹੈ, ਪਰ ਹੁਣ B B M B ਵੱਲੋਂ ਇੱਕ ਹੋਰ Notification ਜਾਰੀ ਕਰ ਦਿੱਤੀ ਹੈ ਕਿ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਹੋਰ ਛੱਡੇ ਜਾਣਾ ਹੈ।
ਜੀ, ਮੈਂ ਦੱਸ ਦੇਣਾ ਚਾਹੁੰਦਾ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਪਾਣੀ ਗਾ, ਪਹਿਲੇ ਤਾਂ ਇੱਕੋ ਹੀ ਲੈਵਲ ਦੇ ਵਿੱਚ ਛਿਹੱਤਰ ਤੋਂ ਸੱਤਰ ਵੀ ਸੀਗਾ, ਪਰ ਆਉਣ ਵਾਲੇ ਜਿਹੜੇ ਚੌਵੀ ਘੰਟੇ ਸੀਗੇ ਪਿਛਲੇ ਦਿਨ ਦੇ, ਉਹਦੇ ਵਿੱਚ ਲਗਾਤਾਰ ਜਿਹੜਾ ਹੈਗਾ ਉਹ ਤਿੰਨ ਫੁੱਟ ਜਿਹੜਾ ਪਾਣੀ ਹੈ ਉਹ ਲਗਾਤਾਰ ਵਧਿਆ। ਔਰ ਦੱਸ ਦਈਏ ਇਨਫਲੋ ਦੀ ਗੱਲ ਕਰੀਏ ਤਾਂ ਡੇਢ ਲੱਖ ਦੇ ਕਰੀਬ ਜਿਹੜਾ ਹੈਗਾ ਉਹ ਇਨਫਲੋ ਜਿਹੜਾ ਦੋ ਦਿਨਾਂ ਦੇ ਵਿੱਚ ਨੋਟ ਕੀਤਾ ਗਿਆ। ਅੱਜ ਦੀ ਸਥਿਤੀ ਦੀ ਗੱਲ ਕਰੀਏ ਤਾਂ ਅੱਜ ਵੀ ਜਿਹੜਾ ਇਨਫਲੋ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਮਾਪੇਗਾ, ਉਹਦੇ ਵਿੱਚ ਨੱਬੇ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਉਹ ਲਗਾਤਾਰ ਡੈਮ ਦੇ ਵਿੱਚ ਪਹੁੰਚ ਰਿਹਾ ਹੈ।
ਜੀ
ਕੁੱਲੂ ਦੇ ਵਿੱਚ ਕਹਿ ਦਈਏ ਬੱਦਲ ਫਟਣੇ ਦੀ ਜਿੱਦਾਂ ਨਵੀਂ ਘਟਨਾਵਾਂ ਸਾਹਮਣੇ ਆ ਰਹੀ ਹੈ, ਔਰ ਪੁਰਾਣੀ ਜਿਹੜੀ ਕੁਝ ਦਿਨ ਪਹਿਲਾਂ ਵੀ ਜਿਹੜੀ ਬਾਰਿਸ਼ ਹੋਈ, ਅੱਜ ਵੀ ਹੋਈ ਹੈ ਦੱਸਦੇ ਪਏ, ਉਹਦੀ ਵਜ੍ਹਾ ਦੇ ਨਾਲ ਜਿਹੜਾ ਹੈਗਾ B B M B ਨੇ ਜਿਹੜਾ ਇਹ ਫੈਸਲਾ ਲਿਆ ਹੈ ਕਿ ਪੰਦਰਾਂ ਹਜ਼ਾਰ ਜਿਹੜਾ ਕਿਊਸਿਕ ਪਾਣੀ ਹੈ ਹੋਰ ਛੱਡ ਜਾਣਾ। ਦੱਸ ਦਈਏ ਕਿ ਸੱਠ ਹਜ਼ਾਰ ਕਿਊਸਿਕ ਜਿਹੜਾ ਗਾ ਪਹਿਲੇ ਹੀ ਪਾਣੀ ਜਿਹੜਾ ਗਾ ਉਹ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ।
ਜੀ
ਪੰਦਰਾਂ ਹਜ਼ਾਰ ਦੀ ਵ੍ਰਿਧੀ ਜਿਹੜੀ ਕੀਤੀ ਹੈ ਉਹ ਕਿਤੇ ਨਾ ਕਿਤੇ ਹੇਠਲੇ ਪਿੰਡਾਂ ਲਈ, ਹੇਠਲੇ ਇਲਾਕਿਆਂ ਲਈ ਉਹ ਮੁਸੀਬਤ ਬਣ ਸਕਦੀ ਹੈ। ਦੱਸ ਦਈਏ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਤੇ ਪਿੰਡ ਜਿਹੜੇ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ, ਹਜ਼ਾਰਾਂ ਏਕੜ ਜਿਹੜੀ ਫਸਲ ਆ ਉਹ ਤਬਾਹ ਹੋ ਗਈ ਹੈ। ਇੱਥੇ ਜਦੋਂ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਹੋਰ ਛੱਡੇਗਾ, ਉਹ ਕਿਤੇ ਨਾ ਕਿਤੇ ਹੇਠਲੇ ਲੋਕਾਂ ਲਈ ਵੱਡੀ ਪਰੇਸ਼ਾਨੀ ਖੜੀ ਕਰੇਗਾ। ਜੀ
ਜੀ ਤਾਂ ਲਗਾਤਾਰ ਜੋ ਪਾਣੀ ਛੱਡਿਆ ਜਾ ਰਿਹਾ ਹੈ, ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ? ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਹਜ਼ਾਰਾਂ ਏਕੜ ਜਿਹੜੀ ਹੈ ਜ਼ਮੀਨ, ਫਸਲ ਜਿਹੜੀ ਹੈ ਕਿਸਾਨਾਂ ਦੀ ਬਰਬਾਦ ਹੋ ਚੁੱਕੀ ਹੈ, ਲਗਾਤਾਰ Pong Dam ਤੋਂ ਪਾਣੀ ਛੱਡਿਆ ਜਾ ਰਿਹਾ ਹੈ, ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ, ਪਿੰਡਾਂ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ।
ਜੀ, ਮੈਂ ਦੱਸ ਦਿਆਂ ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਪਿੰਡਾਂ ਦੇ ਦੌਰੇ ਕੀਤੇ ਜਾ ਰਹੇ, ਜੋ ਜੋ ਲੋਕਾਂ ਨੂੰ ਸੁਵਿਧਾਵਾਂ ਮੁਹੱਈਆ ਕਰਾਉਣੀਆਂ ਹੁੰਦੀਆਂ ਨੇ ਉਹ ਟਾਈਮਲੀ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ। ਪਰ ਰਹੀ ਗੱਲ ਪਾਣੀ ਦੀ, ਔਰ ਕੁਝ ਲੋਕ ਆਪਣੇ ਆਪ ਜਿੱਦਾਂ ਧੂਸੀ ਬੰਨ ਟੁੱਟ ਗਏ ਨੇ, ਉਹਨਾਂ ਲੋਕ ਆਪਣੇ ਆਪ ਹੀ ਮੁਰੰਮਤ ਕਰਨ ਤੇ ਲੱਗੇ ਹੋਏ ਨੇ।
ਜੀ।
ਫਿਲਹਾਲ ਜਿਹੜਾ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੇ ਐਨਡੀਆਰਐਫ ਦੀ ਟੀਮਾਂ ਲਾ ਲਓ ਜਾਂ ਹੋਰ ਪ੍ਰਸ਼ਾਸਨ ਬਾਹਰ ਪ੍ਰਭਾਵਿਤ ਏਰੀਆ ਲਾ ਲਓ, ਉਹਨਾਂ ਵਿੱਚ ਜਿਹੜਾ ਹੈਗਾ ਉਹਨਾਂ ਨੇ ਪਹਿਲੇ ਹੀ ਅਲਰਟ ਤੇ ਰੱਖਿਆ ਹੋਇਆ ਜੀ।
ਤਾਂ ਜਿਹੜੇ ਜਿਹੜੀ ਲੈਟਰ ਹੈ ਉਸ ਦੇ ਹਿਸਾਬ ਨਾਲ ਜੋ Notification ਜਾਰੀ ਕੀਤੀ ਗਈ ਹੈ, ਕਿੰਨੇ ਕੁ ਸਮੇਂ ਕੇ ਬਾਅਦ ਜਿਹੜਾ ਪੰਦਰਾਂ ਕਿਊਸਿਕ ਪਾਣੀ ਫੇਰ ਛੱਡਿਆ ਜਾਣਾ?
ਜੀ, ਸਵੇਰੇ ਛੇ ਵਜੇ ਇਹਨਾਂ ਨੇ ਪਾਣੀ ਜਿਹੜਾ ਹੈਗਾ ਉਹ ਰਿਲੀਜ਼ ਕਰਨਾ ਹੈਗਾ। ਉਹ ਬਾਰਾਂ ਬਾਰਾਂ ਘੰਟੇ ਦੇ ਬਾਅਦ ਜਿਹੜਾ ਹੈਗਾ ਪਹਿਲੇ ਛੇ ਹਜ਼ਾਰ, ਮਤਲਬ ਕਿ ਕਹਿ ਸਕਦੇ ਕਿ ਛੇ ਹਜ਼ਾਰ ਇੱਕ ਵਾਰ ਤੇ ਔਰ ਛੇ ਹਜ਼ਾਰ ਇੱਕ ਵਾਰ, ਮਤਲਬ ਟੋਟਲ ਇਹਨਾਂ ਨੇ ਕੱਲ੍ਹ ਕੇ ਦਿਨ ਦੇ ਵਿੱਚ ਹੀ ਜਿਹੜਾ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਕੱਢਣਾ ਹੈ। ਜੀ
ਜੀ, ਤਾਂ ਜੋ Notification ਜਾਰੀ ਹੋਈ ਹੈ ਪ੍ਰਸ਼ਾਸਨ ਵੱਲੋਂ, ਜੋ ਸਹਾਇਤਾ ਕੀਤੀ ਜਾ ਰਹੀ ਹੈ, ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੇ ਪਿੰਡ ਦੇ ਲੋਕ ਨੇ, ਜਿਹਨਾਂ ਜਿਹੜੇ ਦਰਿਆ ਦੇ ਕੰਢੇ ਗੱਲ ਕਰੀਏ ਜਿਹੜੇ ਵਸੇ ਹੋਏ ਨੇ, ਉਹਨਾਂ ਲਈ ਕੀ ਕੁਝ ਕਹਿਣਾ, ਜਿਹੜਾ ਕਿਹੜੀ Notification ਜਾਰੀ ਕੀਤੀ ਹੈ, ਕੀ ਜਿਹੜੀ ਉਹਨਾਂ ਨੂੰ ਅੱਗੇ ਆਉਣ ਵਾਲੇ ਦਿਨ 'ਚ ਸਹੂਲਤਾਂ ਜਿਹੜੀ ਮਿਲ ਸਕਦੀ ਨੇ?
ਜੀ, ਕੁਝ ਹੀ ਸਮੇਂ ਪਹਿਲੇ ਅਜੇ Notification ਜਿਹੜਾ B B M B ਵੱਲੋਂ ਜਾਰੀ ਕੀਤਾ ਗਿਆ, ਫਿਲਹਾਲ ਡਿਪਾਰਟਮੈਂਟਲੀ ਤੱਕ ਵੀ ਇਹ ਲੈਟਰ ਪਹੁੰਚ ਗਈ ਹੋਣੀ ਹੈ। ਦੱਸ ਦਈਏ ਕਿ ਪਹਿਲਾਂ ਹੀ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਗਾ ਉਹਦੇ ਵੱਲੋਂ ਵਿਭਿੰਨ ਵਿਭਾਗ ਵਿਭਿੰਨ ਵਿਭਾਗਾਂ ਨੂੰ ਪਹਿਲੇ ਹੀ ਅਲਰਟ ਤੇ ਰੱਖਿਆ ਗਿਆ ਸੀ, ਕਿਉਂਕਿ ਕੱਲ੍ਹ ਦੀ ਗੱਲ ਕਰੀਏ ਤਾਂ ਜਿੱਦਾਂ ਚੌਵੀ ਘੰਟੇ ਦੇ ਵਿੱਚ ਤਿੰਨ ਫੁੱਟ ਪਾਣੀ ਵਧਿਆ ਸੀਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਦਾਂ ਹਿਮਾਚਲ ਵਿੱਚ ਲਗਾਤਾਰ ਬਾਰਿਸ਼ਾਂ ਦੱਸੀ ਜਾ ਰਹੀ ਸੀਗੀ ਔਰ ਬੱਦਲ ਫਟਣੇ ਦੀ ਘਟਨਾ ਵੀ ਜਿਹੜੀ ਸਾਹਮਣੇ ਆਈ ਸੀਗੀ, ਉਸ ਦੇ ਨਾਲ ਹੀ ਪਹਿਲਾਂ ਹੀ B B M B ਪ੍ਰਸ਼ਾਸਨ ਵੱਲੋਂ ਜਿਹੜਾ ਜ਼ਿਲ੍ਹਾ ਪ੍ਰਮੁੱਖ ਅਧਿਕਾਰੀ ਨੇ ਉਹਨਾਂ ਨੂੰ ਪਹਿਲੇ ਹੀ ਸੂਚਿਤ ਕਰ ਦਿੱਤਾ ਗਿਆ ਸੀਗਾ।
ਜੀ
ਜੀ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ ਰਮੇਸ਼। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ B B M B ਨੇ ਇੱਕ ਹੋਰ Notification ਜਿਹੜਾ ਜਾਰੀ ਕਰ ਦਿੱਤਾ ਹੈ, ਕਿਉਂਕਿ ਸੱਠ ਹਜ਼ਾਰ ਕਿਊਸਿਕ ਜਿਹੜਾ ਹੈ ਪਹਿਲਾਂ ਹੀ ਲਗਾਤਾਰ B B M B ਤੋਂ ਪਾਣੀ ਛੱਡਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ Pong Dam ਤੋਂ ਲਗਾਤਾਰ ਪਾਣੀ ਦੇ Pong Dam ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧਣ ਕਰਕੇ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਹੋਰ ਛੱਡਿਆ ਜਾਣਾ ਹੈ। ਤਾਂ B B M B ਵੱਲੋਂ ਵੱਡਾ ਵੱਡੀ Notification ਜਿਹੜੀ ਹੈ ਜਾਰੀ ਕਰ ਦਿੱਤੀ ਹੈ, ਕਿਉਂਕਿ ਲਗਾਤਾਰ ਦੱਸਿਆ ਜਾ ਰਿਹਾ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਤੇ ਲਗਾਤਾਰ ਕਈ ਦਿਨਾਂ ਤੋਂ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਹਿਮਾਚਲ ਪ੍ਰਦੇਸ਼ ਤੋਂ ਇੱਕ ਲੱਖ ਤੋਂ ਵੱਧ ਦਾ ਕਿਊਸਿਕ ਪਾਣੀ ਜਿਹੜਾ ਹੈ ਹਾਲੇ ਤੱਕ Pong Dam ਦੇ ਵਿੱਚ ਆ ਰਿਹਾ ਹੈ, ਜਿਸ ਕਰਕੇ ਫੈਸਲਾ ਲਿਆ ਗਿਆ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹਿਮਾਚਲ ਦੀ ਗੱਲ ਕਰੀਏ, ਕੁੱਲੋ ਤੇ ਜਿਹੜੇ ਮੰਡੀ ਨੇ ਉਸ ਉੱਥੇ ਲਗਾਤਾਰ ਕਈ ਦਿਨਾਂ ਤੋਂ ਬਾਰਿਸ਼ ਹੋ ਰਹੀ ਹੈ, ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਪਾਣੀ ਜਿਹੜਾ ਹੈ ਪੰਜਾਬ ਦੇ ਵਿੱਚ ਆ ਰਿਹਾ। ਕਈ ਕਿਸਾਨਾਂ ਦੀ ਜਿਹੜੀਆਂ ਨੇ ਹਜ਼ਾਰਾਂ ਏਕੜ ਜਿਹੜੀਆਂ ਨੇ ਕਿਸਾਨਾਂ ਦੀਆਂ ਲਗਾਤਾਰ ਫਸਲ ਬਰਬਾਦ ਹੋ ਰਹੀਆਂ ਨੇ, ਪਿੰਡ ਜਿਹੜੇ ਨੇ ਪੂਰੇ ਪਾਣੀ ਤਰ ਪਾਣੀ ਦੇ ਵਿੱਚ ਭਰੇ ਹੋਏ ਨੇ। ਪੰਦਰਾਂ ਹਜ਼ਾਰ ਕਿਊਸਿਕ ਪਾਣੀ ਹੋਰ ਛੱਡਿਆ ਜਾਣਾ, Notification ਜਿਹੜੀ ਹੈ B B M B ਵੱਲੋਂ ਜਾਰੀ ਕਰ ਦਿੱਤੀ ਗਈ ਹੈ।